ਕਮਿਊਨਿਟੀ ਹੈਲਥ ਵਰਕਰਾਂ ਵੱਲੋਂ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਧਰਨਾ ਦੇ ਕੇ ਫੂਕਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ। ਸੋਮਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਜ਼ਿਲ੍ਹੇ ਭਰ ਦੇ ਸੀਐਚਓ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਜਿੱਥੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਧਰਨਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਬਠਿੰਡਾ ਦੇ ਸਿਵਲ ਹਸਪਤਾਲ ਦੇ ਗੇਟ ਦੇ ਉੱਤੇ ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਉਹਨਾਂ ਮੰਗ ਕੀਤੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਮੀਟਿੰਗ ਦੇਣ ਅਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਅਤੇ ਉਹਨਾਂ ਦੀ ਮੰਗਾਂ ਪੂਰੀਆਂ ਕਰਨ, ਨਹੀਂ ਤਾਂ ਉਹਨਾਂ ਵੱਲੋਂ ਇਹ ਜਿਹੜਾ ਉਹਨਾਂ ਵੱਲੋਂ ਆਪਣਾ ਧਰਨਾ ਪ੍ਰਦਰਸ਼ਨ ਉਹ ਲਗਾਤਾਰ ਜਾਰੀ ਰੱਖਿਆ ਜਾਵੇਗਾ। ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਸਿਵਲ ਹਸਪਤਾਲ ਦੇ ਬਾਹਰ ਇਹਨਾਂ ਵੱਲੋਂ ਸੜਕ ਜਾਮ ਕਰ ਦਿੱਤੀ ਸੀ ਤੇ ਇੱਥੇ ਇਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕ ਕੇ ਆਪਣਾ ਰੋਸ ਜ਼ਾਹਰ ਕੀਤਾ ਗਿਆ।
ਸਾਡਾ ਏਕਾ ਜਿੰਦਾਬਾਦ। ਰਾਮ ਨਾਮ ਸਤ ਹੈ, ਰਾਮ ਨਾਮ ਸਤ ਹੈ, ਰਾਮ ਨਾਮ ਸਤ ਹੈ।
ਰੰਡੀ ਕਰ ਗਿਆ।
ਭਗਵੰਤ ਮਾਮਾ ਮਰ ਗਿਆ, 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 ਭਗਵੰਤ ਮਾਮਾ ਮਰ ਗਿਆ।
ਮਾਨ ਸਰਕਾਰ ਮੁਰਦਾਬਾਦ। ਇਹ ਸਰਕਾਰ ਕਰਦੀ ਕੀ? ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ। ਗੱਲ ਨਹੀਂ ਸੁਣਦੀ, ਹਾਏ ਹਾਏ। ਲੱਗਣਾ ਚਾਹੀਦਾ ਜਿਹੜੀ ਅਸੀਂ ਸਰਕਾਰ ਨੂੰ ਮੁਲਾਜ਼ਮਾਂ ਨੇ ਜਿਤਾ ਕੇ ਉੱਥੇ ਭੇਜਿਆ ਸੀ, ਅੱਜ ਉਹ ਸਰਕਾਰ ਨੇ ਸਿਹਤ ਮੁਲਾਜ਼ਮਾਂ ਦਾ ਆਹ ਕੀ ਕਰ ਰੱਖਿਆ, ਇਹ ਸਾਰਿਆਂ ਨੂੰ ਪਤਾ ਲੱਗਣਾ ਚਾਹੀਏ ਚਾਹੀਦਾ ਤਾਂ ਕਿ ਅਸੀਂ ਕੱਲ੍ਹ ਨੂੰ ਵੋਟਾਂ ਪਾਉਣੀਆਂ ਨੇ, ਤਾਂ ਕਿ ਅਸੀਂ ਸੋਚ ਸਮਝ ਕੇ ਪਾਈਏ ਜਿਹੜੇ ਮੁਲਾਜ਼ਮਾਂ ਨੂੰ ਉਹਨਾਂ ਨੇ
ਗਿਆ, ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ, ਭਗਵੰਤ ਮਾਮਾ ਮਰ ਗਿਆ, ਬੱਬੀ ਮੁੱਖ ਮੰਤਰੀ ਮਰ ਗਿਆ, ਮੁੱਖ ਮੰਤਰੀ ਮਰ ਗਿਆ, ਭਗਵੰਤ ਮਾਮਾ ਮਰ ਗਿਆ।
ਬਾਹਰ ਸਰਕਾਰ ਦਾ ਪੁਤਲਾ ਸਾੜਿਆ ਗਿਆ ਹੈ ਔਰ ਕਾਫੀ ਸਾਰੀਆਂ ਇਹਨਾਂ ਦੀਆਂ ਡਿਮਾਂਡ ਨੇ, ਜਿਨ੍ਹਾਂ ਡਿਮਾਂਡਾਂ ਨੂੰ ਲੈ ਕੇ ਕਿਤੇ ਨਾ ਕਿਤੇ ਜਾ ਕੇ
ਸਾਡਾ
ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਨੇ, ਕੀ ਮਾਮਲਾ ਜੀ?
ਸਰ, ਮੇਰਾ ਨਾਮ ਡਾਕਟਰ ਸ਼ਵਿੰਦਰਜੀਤ ਸਿੰਘ ਕੰਗ ਹੈ। ਮੈਂ as a community health officer job ਕਰ ਰਿਹਾ ਬਠਿੰਡਾ ਡਿਸਟ੍ਰਿਕਟ ਦੇ ਵਿੱਚ, ਤਲਵੰਡੀ ਬਲਾਕ ਦੇ ਵਿੱਚ, ਤੇ ਐਜ਼ ਏ ਡਿਸਟ੍ਰਿਕਟ ਪ੍ਰਧਾਨ ਹੁਣ ਐਕਟ ਵੀ ਕਰ ਰਿਹਾ। ਤੇ ਅ, ਸਾਡੀਆਂ ਮੇਨ ਮੁੱਦੇ ਕਾਫੀ ਜ਼ਿਆਦਾ ਸਰਕਾਰ ਨਾਲ ਮਿਲ ਕੇ ਸਾਡੇ ਤਾਂ ਪਹਿਲਾਂ ਵਾਲੇ ਵੀ ਨਹੀਂ ਹੱਲ ਹੋਏ, ਇਹ ਨਵੇਂ ਤੋਂ ਨਵੇਂ ਆ ਰਹੇ ਆ ਜੀ।
ਕੀ ਮਾਮਲਾ?
ਸਰ, ਇਸ ਦਾ ਮਾਮਲਾ ਆਪਾਂ ਨੂੰ ਥੋੜਾ ਜਿਹਾ ਇਹ ਸ਼ੁਰੂ ਤੋਂ ਇਹ ਸਮਝਣਾ ਪਊ ਵੀ ਜਿਹੜੀ ਆਪਣੇ ਸਾਨੂੰ ਸੈਲਰੀ ਮਿਲਦੀ ਆ, ਹਨਾ, ਬੰਦਾ ਹਰੇਕ ਕੰਮ ਕਰਦਾ ਆਪਦੇ ਪਰਿਵਾਰ ਲਈ, ਹਨਾ, ਜਾਂ ਪੜ੍ਹਾਈ ਵੀ ਆਪਾਂ ਕਰਦੇ ਆ ਆਪਦੀ ਲ- ਜ਼ਿੰਦਗੀ ਬਦਲਣ ਲਈ। ਉਸ ਦੇ ਵਿੱਚ ਸਾਡੇ ਦੋ ਪਾਰਟ, ਇੱਕ ਤਾਂ ਫਿਕਸ ਅਮਾਉਂਟ ਆ, ਇੱਕ ਹੈਗੇ ਸਾਡਾ ਇਨਸੈਂਟਿਵ। ਇਨਸੈਂਟਿਵ ਦੇ ਵਿੱਚ ਸਾਡੇ ਅੱਗੇ ਪੰਦਰਾਂ ਪੁਆਇੰਟ ਹੋ ਜਾਂਦੇ ਆ, ਠੀਕ ਹੈ। ਉਸ ਦੇ ਵਿੱਚ ਟੀਬੀ ਪੇਸ਼ੈਂਟ ਤੋਂ ਲੈ ਕੇ ਹਾਈ ਰਿਸਕ ਪ੍ਰੈਗਨੈਂਟ ਵੂਮਨ ਤੋਂ ਲੈ ਕੇ, ਠੀਕ ਹੈ, ਜਾਂ ਐਨਸੀਡੀ, ਬੀਪੀ, ਸ਼ੂਗਰ ਦੇ ਪੇਸ਼ੈਂਟ ਜਾਂ ਕੋਈ ਹੋਰ ਵੀ ਮੀਟਿੰਗਾਂ ਜੋ ਆਪਣੀਆਂ ਅ, ਪਿੰਡ ਲੈਵਲ ਦੇ ਰੂਰਲ ਏਰੀਆ ਦੇ ਅਕੋਰਡਿੰਗ ਉਹ ਸਾਰਾ ਅਸੀਂ ਕੰਮ ਕਰਦੇ ਹਾਂ। ਉਹਦੇ ਹਿਸਾਬ ਨਾਲ ਸਾਨੂੰ ਪੰਦਰਾਂ ਹਜ਼ਾਰ ਹਰੇਕ ਪੁਆਇੰਟ ਦਾ ਹਜ਼ਾਰ ਹਜ਼ਾਰ ਰੁਪਈਆ ਦੇ ਕੇ ਦਿੱਤਾ ਜਾਂਦਾ ਹੈ। ਪਰ ਸਰਕਾਰ ਕੀ ਕਰ ਰਹੀ ਹੈ ਜਾਂ ਪ- ਉੱਪਰਲੇ ਸਾਡੇ ਅਫਸਰਸ ਇਹ ਕਰ ਰਹੇ ਆ ਵੀ ਇੱਕ ਤਾਂ ਉਹ ਕੀ ਕਰਦੇ ਵੀ ਜੇ ਮੰਨ ਲਓ ਕੋਈ ਕੰਮ ਹੋਰ ਕੋਈ ਡਿਪਾਰਟਮੈਂਟ ਨਹੀਂ ਕਰ ਰਿਹਾ ਜਾਂ ਕੋਈ ਨਾਲ ਦੇ ਹੋਰ ਅ, ਮੁਲਾਜ਼ਮ ਜਾਂ ਜਿੰਨਾ ਉਹ ਉਹ ਕੰਮ ਉਹ ਜਿਹਨਾਂ ਕਿ ਸਾਡੇ ਲੈਵਲ ਦਾ ਵੀ ਨਹੀਂ, ਸਾਡੀ ਕੁਆਲੀਫਿਕੇਸ਼ਨ ਦੇ, ਉਹ ਸਾਡੇ ਤੋਂ ਕਰਵਾਉਂਦੀ ਹੈ। ਉਹ ਕਰਵਾਉਣ ਦਾ ਇਹਨਾਂ ਦਾ ਇੱਕੋ ਹੀ ਤਰੀਕਾ ਵੀ ਇਨਸੈਂਟਿਵ ਪਰਫਾਰਮੇ ਦੇ ਵਿੱਚ ਪਾ ਦਿਓ, ਉਹਨੂੰ ਚੇਂਜ ਕਰ ਦਿੰਦੇ ਆ, ਦੋ ਚਾਰ ਮਹੀਨਿਆਂ ਬਾਅਦ ਚੇਂਜ ਕਰਕੇ ਉਹ ਕੰਮ ਕਰਵਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਤੇ ਸੈਕੰਡ ਪੁਆਇੰਟ ਇਹ ਹੈ ਵੀ ਹੁਣ ਜਿਵੇਂ ਆਮ ਆਦਮੀ ਕਲੀਨਿਕ ਵਿੱਚ ਇਹਨਾਂ ਨੇ ਓਪੀਡੀ ਚੱਲਦੀ ਆ, ਉਹਦਾ ਇੱਕ ਡਾਟਾ ਇਕੱਠਾ ਕਰਨ ਦੇ ਲਈ ਇਹਨਾਂ ਨੇ ਸਾਨੂੰ ਥਰਡੇ ਲੈਵਲ ਤੇ ਕਿਹਾ ਵੀ ਤੁਸੀਂ ਆਨਲਾਈਨ ਓਪੀਡੀ ਕਰੋ, ਪਰ ਨਾ ਕੋਈ ਸਾਡੇ ਕੋਲੇ ਪ੍ਰੋਪਰ ਨੈਟ ਹੈਗਾ, ਇਨਫਰਾਸਟ੍ਰਕਚਰ ਦਾ ਤੁਹਾਨੂੰ ਪਹਿਲਾਂ ਆਪ ਨੂੰ ਵੀ ਪਤਾ ਬੁਰਾ ਹਾਲ ਹੈ, ਪਿੰਡਾਂ ਦੇ ਵਿੱਚ ਤਾਂ ਲਾਈਟ ਵੀ ਨਹੀਂ ਆਉਂਦੀ, ਠੀਕ ਹੈ ਜੀ। ਇਹ ਪ੍ਰੋਬਲਮਾਂ ਦੇ ਬਾਵਜੂਦ ਇਹ ਸਾਡੇ ਤੇ ਥੋਪੇ ਜਾ ਰਹੇ ਆ। ਜੇ ਅਸੀਂ ਗੱਲ ਕਰਨ ਜਾਂਦੇ ਆ ਤਾਂ ਉੱਥੋਂ ਇੱਕ ਧਮਕੀਆਂ ਦੇ ਕੇ ਜਾਂ ਟਰਮੀਨੇਟ ਕਰਕੇ, ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਸਾਨੂੰ ਭਜਾ ਦਿੱਤਾ ਜਾਂਦਾ। ਇਸ ਇਸੇ ਕਰਕੇ ਸਾਡੀ ਪਿੱਛੇ ਜਲੰਧਰ ਵਿਖੇ ਵੀ ਅਸੀਂ ਰੈਲੀ ਕੀਤੀ ਸੀ, ਉਸ ਦੇ ਵਿੱਚ ਭਗਵੰਤ ਮਾਨ ਸਾਹਿਬ, ਆਪਣੇ ਸੀਐਮ ਸਾਹਿਬ ਨੇ ਸਾਨੂੰ ਸੋਲਾਂ ਤਰੀਕ ਦੀ ਮੀਟਿੰਗ ਦਿੱਤੀ ਸੀ, ਪਰ ਉਹ ਵੀ ਮੀਟਿੰਗ ਤੋਂ ਭੱਜ ਗਏ। ਪਹਿਲਾਂ ਤਾਂ ਉਹਨਾਂ ਨੇ ਪੋਸਟਪੋਨ ਦਾ ਬਹਾਨਾ ਲਾਇਆ, ਪਰ ਉਸ ਤੋਂ ਬਾਅਦ ਬਿਲਕੁਲ ਹਜੇ ਤੱਕ ਕੋਈ ਮੀਟਿੰਗ ਨਹੀਂ ਮਿਲੀ। ਤੇ ਅਸੀਂ ਬਥੇਰੇ ਵਾਰ ਉੱਪਰਲੇ ਤੱਕ ਇਹਨਾਂ ਦਾ ਕੁੰਡਾ ਖੜਕਾ ਚੁੱਕੇ ਹਾਂ, ਪਰ ਅਜੇ ਤੱਕ ਸਾਨੂੰ ਇਸ ਦਾ ਕੋਈ ਫਾਇਦਾ ਨਹੀਂ ਦਿੱਤਾ।
ਅੱਜ ਕੀ ਕੀਤਾ?
ਅੱਜ ਅਸੀਂ ਇੱਕ ਤਾਂ ਇਸ ਦੇ ਰੋਸ ਵਜੋਂ ਬੈਠੇ ਹਾਂ, ਠੀਕ ਹੈ ਜੀ। ਇੱਥੇ ਅਸੀਂ ਪਿੱਟ ਸਿਆਪਾ ਜਾਂ ਉਹਨਾਂ ਦਾ ਵਿਰੋਧ ਤਾਂ ਕਰਨ ਬੈਠੇ ਹਾਂ ਜੋ ਨੀਤੀਆਂ ਚੱਲ ਰਹੀਆਂ, ਤੇ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਹਾਂ ਤੁਹਾਡੇ ਮੀਡੀਆ ਦੇ ਸਾਥੀਆਂ ਥਰੂ, ਠੀਕ ਹੈ। ਉਸ ਦੇ ਵਿੱਚ ਅਸੀਂ ਇਹ ਕਰਨਾ ਜੀ, ਇੱਕ ਤਾਂ ਇੱਕ ਤਾਂ ਅਸੀਂ ਇਹਦਾ ਮੰਗ ਪੱਤਰ ਸਿਵਲ ਸਰਜਨ ਸਾਹਿਬ ਨੂੰ ਦੇਣਾ ਤੇ ਇੱਕ ਅਸੀਂ ਮੁੱਖ ਮੰਤਰੀ ਸਾਹਿਬ ਦੀ ਅਰਥੀ ਫੂਕ ਦਾ ਮੁਜ਼ਾਹਰਾ ਵੀ ਕਰਨਾ। ਅਗਲਾ ਐਕਸ਼ਨ ਸਰ ਇਹ ਹੈ ਵੀ ਜੇ ਇਹ ਚੀਜ਼ਾਂ ਨਹੀਂ ਹੁੰਦੀਆਂ ਤੇ ਅਗਲੀ ਸਿੱਧੀ ਗੱਲ ਹੈ ਵੋਟ ਤੇ ਚੋਟ ਹੋਊਗੀ। ਤੇ ਵੋਟ ਤੇ ਚੋਟ ਲਈ ਉਹਦੇ ਲਈ ਜੇ ਅਸੀਂ ਦਿਮਾਗ ਇੱਧਰਲੀ ਚੀਜ਼ਾਂ ਲਈ ਆ ਜਾਂ ਅਸੀਂ ਪੜ੍ਹ ਕੇ ਇੰਨਾ ਆਏ ਆ, ਮੈਂ ਖੁਦ ਇੱਕ ਡਾਕਟਰ ਹਾਂ, ਹਨਾ, ਜੇ ਸਾਡਾ ਇੱਧਰ ਦਿਮਾਗ ਆ ਅਸੀਂ ਉੱਧਰਲੇ ਪਾਸੇ ਵੀ ਦਿਮਾਗ ਲਗਾ ਸਕਦੇ ਹਾਂ। ਤੇ ਲੋਕਾਂ ਨੂੰ ਅਸਲ 'ਚ ਦਿਮਾਗ ਨਹੀਂ ਲਗਾ ਰਹੇ, ਅਸੀਂ ਤਾਂ ਸੱਚ ਦੱਸਣਾ। ਜੇ ਅਸੀਂ ਲੋਕਾਂ ਨੂੰ ਸੱਚ ਦੱਸਾਂਗੇ ਤਾਂ ਉਹਨਾਂ ਨੂੰ ਸਮਝਾਵਾਂਗੇ। ਪਿੰਡ ਲੈਵਲ ਤੇ ਬੈਠੇ ਹਾਂ, ਪਿੰਡ ਤੇ ਇੱਕ ਇੱਕ ਲੋਕ ਨੂੰ ਬੰਦੀ ਘਰ ਜਾ ਕੇ ਉਹ ਵੀ ਅਸੀਂ ਵੀ ਸਾਨੂੰ ਫੀਲਡ ਕੰਮ ਇਹ ਕਰਵਾ ਦਿੰਦੇ ਆ ਡਿਗਰੀਆਂ ਕੁਆਲੀਫਿਕੇਸ਼ਨ ਦੇ ਬਾਵਜੂਦ, ਅਸੀਂ ਫਿਰ ਫੀਲਡ ਕੰਮ ਕਰਾਂਗੇ, ਇੱਕ ਇੱਕ ਦੇ ਦਰਵਾਜ਼ਾ ਖੜਕਾ ਕੇ ਲੋਕਾਂ ਨੂੰ ਆਪਦੇ ਨਾਲ ਇਕੱਠੇ ਕਰਾਂਗੇ ਤੇ ਆਉਣ ਵਾਲੇ ਟਾਈਮ 'ਚ ਇਹਨਾਂ ਦਾ ਇਹਨਾਂ ਨੂੰ ਅ, ਮਤਲਬ ਸਜ਼ਾ ਦੇ ਕੇ ਛੱਡਾਂਗੇ।
ਇੰਦਰ ਕੌਰ ਹੈ ਸਰ, ਮੈਂ as a community health officer Bathinda ਜ਼ਿਲ੍ਹਾ ਦੇ ਵਿੱਚ ਪਿੰਡ ਤਿਉਣਾ ਗੋਨਿਆਣਾ ਬਲਾਕ ਵਿੱਚ ਕੰਮ ਕਰਦੀ ਹਾਂ।
ਅਸੀਂ ਸਰ ਸਾਰੇ ਕਮਿਊਨਿਟੀ ਹੈਲਥ ਆਫੀਸਰ ਆ। ਸਾਡਾ ਕੈਡਰ ਪਿਛਲੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਕੰਮ ਕਰ ਰਿਹਾ ਹੈਗਾ। ਸਾਨੂੰ ਅਹ ਸਾਨੂੰ ਸਰ ਇੱਕ ਤਾਂ ਸਾਨੂੰ ਬਾਕੀ ਸਟੇਟ ਦੇ ਨਾਲੋਂ ਜਿਹੜੀ ਸੈਲਰੀ ਆ, ਉਹ ਪੰਜ ਹਜ਼ਾਰ ਰਿਡਕਟ ਕਰਕੇ ਦੇ ਰਹੀ ਆ ਪੰਜਾਬ ਸਰਕਾਰ ਦੋ ਹਜ਼ਾਰ ਉੱਨੀ ਤੋਂ ਲੈ ਕੇ। ਇੱਕ ਤਾਂ ਸਾਡੀ ਪੰਜ ਹਜ਼ਾਰ ਸੈਲਰੀ ਘੱਟ ਆ ਬਾਕੀ ਸਟੇਟਾਂ ਨਾਲੋਂ, ਗਵਾਂਢੀ ਸੂਬੇ ਪੰਜ ਹਜ਼ਾਰ ਸੈਲਰੀ ਪਲੱਸ ਦੇ ਰਹੇ ਆ। ਇੱਕ ਸਰ ਸਾਡੀ ਜਿਹੜੀ ਸੈਲਰੀ ਦਾ ਕੁਝ ਹਿੱਸਾ ਸਾਨੂੰ ਇਨਸੈਂਟਿਵ ਦੇ ਰੂਪ ਦੇ ਵਿੱਚ ਮਿਲਦਾ ਹੈ, ਜੋ ਕਿ ਪੰਦਰਾਂ ਹਜ਼ਾਰ ਹੁੰਦਾ ਹੈ। ਹਰੇਕ ਮਹੀਨੇ ਅਸੀਂ ਕੁਝ ਟਾਰਗੇਟ ਪੂਰੇ ਕਰਨੇ ਹੁੰਦੇ ਆ। ਉਹ ਹੁਣ ਸਾਡਾ ਸਰਕਾਰ ਨਾਲ ਇਹ ਗਿਲਾ ਹੈ ਵੀ ਸਰਕਾਰ ਤੇ ਡਿਪਾਰਟਮੈਂਟ ਸਾਨੂੰ ਦੋਨੋਂ ਹੀ ਹਰਾਸਮੈਂਟ ਕਰ ਰਹੇ ਆ। ਆਏ ਸਾਲ ਸਾਡਾ ਜਿਹੜਾ ਇਨਸੈਂਟਿਵ ਪਰਫਾਰਮਾ ਉਹ ਚੇਂਜ ਕੀਤਾ ਜਾਂਦਾ ਹੈ, ਉਹਦੇ ਵਿੱਚ ਬਿਨਾਂ ਸਾਨੂੰ ਕੋਈ ਰਿਸੋਰਸਿਸ ਦਿੱਤੇ ਚੇਂਜ ਕਰ ਦਿੱਤਾ ਜਾਂਦਾ ਹੈ। ਅਸੀਂ ਗਰਾਊਂਡ ਲੈਵਲ ਤੇ ਕੰਮ ਕਰਦੇ ਆ, ਨਾ ਹੀ ਸਾਡੇ ਕੋਲ ਕੋਈ ਉੱਥੇ ਇੰਟਰਨੈਟ ਦੀ ਸੁਵਿਧਾ ਹੈਗੀ ਆ, ਨਾ ਹੀ ਸਾਡੇ ਕੋਲ ਮੈਨ ਪਾਵਰ ਜ਼ਿਆਦਾ ਹੈਗੀ ਆ। ਇਕੱਲੇ ਇੱਕ ਸੀਐਚਓ ਤੇ ਹੀ ਸਾਰੇ ਕੰਮਾਂ ਦਾ ਬੋਝ ਪਾਇਆ ਜਾਂਦਾ ਹੈ। ਹੁਣ ਮੇਨ ਮਕਸਦ ਸਰਕਾਰ ਦਾ ਇਹ ਆ ਵੀ ਇਹਨਾਂ ਦਾ ਇਨਸੈਂਟਿਵ ਰਿਡਕਟ ਕਰਕੇ ਹੌਲੀ ਹੌਲੀ ਸੈਲਰੀ ਦੇ ਵਿੱਚੋਂ ਕੱਟ ਲਿਆ ਜਾਵੇ। ਅਸੀਂ ਕੰਮ ਕਰਨ ਨੂੰ ਤਿਆਰ ਆ, ਬਟ ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਣ, ਸਾਨੂੰ ਰਿਸੋਰਸਿਸ ਦਿੱਤੇ ਜਾਣ, ਅਸੀਂ ਕੰਮ ਕਰਾਂਗੇ, ਸੌ ਪਰਸੈਂਟ ਕਰਾਂਗੇ। ਅਸੀਂ ਅੱਜ ਸਰ ਸੀਐਸ ਆਫਿਸ ਇਕੱਠੇ ਹੋਏ ਸੀ, ਸਾਰਾ ਸਾਰੇ ਬਠਿੰਡੇ ਜ਼ਿਲ੍ਹੇ ਦੇ ਸੀਐਚਓ। ਸੀਐਸ ਆਫਿਸ ਦੇ ਵਿੱਚ ਅਸੀਂ ਸਿਵਲ ਸਰਜਨ ਸਰ ਨੂੰ ਮਿਲਾਂਗੇ, ਆਪਣੀਆਂ ਮੰਗਾਂ ਬਾਰੇ ਜਾਣੂ ਕਰਵਾਵਾਂਗੇ ਤਾਂ ਕਿ ਸਾਡੀਆਂ ਸਟੇਟ ਤੇ ਸਾਡੀ ਜਿਹੜੀ ਇੱਕ ਤਰ੍ਹਾਂ ਦੀ ਸਿਫਾਰਿਸ਼ ਕਰਕੇ ਸਾਡੀਆਂ ਡਿਮਾਂਡ ਨੂੰ ਹਾਈਲਾਈਟ ਕੀਤਾ ਜਾਵੇ ਸਟੇਟ ਤੇ। ਹਾਂਜੀ ਸਰ, ਹਾਂਜੀ, ਅੱਜ ਅਸੀਂ ਸੀਐਮ ਸਾਹਿਬ ਦਾ ਪੁਤਲਾ ਵੀ ਫੂਕਿਆ। ਸਰਕਾਰ ਨਾਲ ਸਾਨੂੰ ਬਹੁਤ ਜ਼ਿਆਦਾ ਗਿਲਾ ਸ਼ਿਕਵਾ ਹੈਗਾ, ਕਿਉਂਕਿ ਜਦੋਂ ਆਮ ਆਦਮੀ ਦੀ ਸਰਕਾਰ ਆਈ ਸੀ, ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਨਾਲ, ਸਾਡੇ ਸਾਰੇ ਕੱਚੇ ਮੁਲਾਜ਼ਮਾਂ ਨਾਲ ਬਹੁਤ ਜ਼ਿਆਦਾ ਹਵਾ ਚ ਉੱਡਣ ਵਾਲੇ ਮੈਂ ਕਹੂੰਗੀ ਵੀ ਵਾਅਦੇ ਕੀਤੇ ਸੀ। ਇਹ ਆਪਦੇ ਵਾਅਦਿਆਂ ਤੋਂ ਬਿਲਕੁਲ ਭੱਜ ਭੱਜ ਚੁੱਕੀ ਹੈ ਸਰਕਾਰ। ਇਹ ਬਿਲਕੁਲ ਨਿਕੰਮੀ ਸਰਕਾਰ ਹੈ ਸਰ। ਇਹਨੇ ਇੱਕ ਵੀ ਆਪਦਾ ਵਾਅਦਾ ਨਹੀਂ ਪੂਰਾ ਕੀਤਾ। ਇਹ ਕਹਿੰਦੇ ਸੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਾਂਗੇ, ਪੱਕਾ ਕਰਨਾ ਤਾਂ ਦੂਰ, ਸਾਨੂੰ ਕੱਚੇ ਮੁਲਾਜ਼ਮਾਂ ਨੂੰ ਜਿਹੜੀਆਂ ਨਿਗੂਣੀਆਂ ਤਨਖਾਹਾਂ ਮਿਲਦੀਆਂ, ਉਹ ਵੀ ਇਹ ਕੱਟਣ ਨੂੰ ਤਿਆਰ ਹੋਏ ਬੈਠੇ ਆ। ਇਹ ਸਾਨੂੰ ਇਹਨਾਂ ਨਾਲ ਬਹੁਤ ਜ਼ਿਆਦਾ ਗਿਲਾ ਸ਼ਿਕਵਾ। ਅਸੀਂ ਬਹੁਤ ਹੋਪਫੁਲੀ ਇਸ ਸਰਕਾਰ ਨੂੰ ਲੈ ਕੇ ਆਏ ਸੀ ਵੀ ਇਹ ਆਮ ਆਦਮੀ ਦੀ ਸਰਕਾਰ ਹੈ, ਗਰਾਊਂਡ ਲੈਵਲ ਤੇ ਸਾਡੀਆਂ ਡਿਮਾਂਡ ਜ਼ਰੂਰ ਸੁਣੂਗੀ ਇਹ।
ਮੇਰਾ ਨਾਮ ਮੇਰਾ ਨਾਮ ਰਮਨਵੀਰ ਕੌਰ ਹੈ ਤੇ ਮੈਂ ਐਜ਼ ਅ ਕਮਿਊਨਿਟੀ ਹੈਲਥ ਅਫਸਰ ਸੇਵਾਵਾਂ ਦੇ ਰਹੀ ਹਾਂ। ਸਾਡੀ ਜਿਹੜੀ ਇਹ ਲੜਾਈ ਹੈ, ਇਹ ਸਾਡੀ ਪਹਿਲਾਂ ਵਿਭਾਗ ਨਾਲ ਸੀਗੀ, ਹੁਣ ਸਾਡੀ ਇਹ ਸਰਕਾਰ ਨਾਲ ਲੜਾਈ ਹੈ, ਕਿਉਂਕਿ ਸਾਡੀ ਜਿਹੜੀ ਸੈਲਰੀ ਹੈ ਉਹ ਵੀਹ ਹਜ਼ਾਰ ਰੁਪਇਆ ਸਾਡੀ ਸੈਲਰੀ ਹੈ, ਪ- ਉਹਦੇ ਵਿੱਚੋਂ ਜਿਹੜਾ ਪੰਦਰਾਂ ਹਜ਼ਾਰ ਨਾਲ ਕੀ ਹੈ ਇਨਸੈਂਟਿਵ ਮਿਲਦਾ ਹੈ। ਜਿਹੜਾ ਉਹ ਪੰਦਰਾਂ ਹਜ਼ਾਰ ਸਾਡੀ ਸੈਲਰੀ ਦਾ ਇੱਕ ਹਿੱਸਾ ਹੈ, ਇਨਸੈਂਟਿਵ ਹੈ। ਇਹ ਜਦੋਂ ਅਸੀਂ ਜੁਆਇਨ ਹੋਏ ਸੀਗੇ ਉਦੋਂ ਆਫਲਾਈਨ ਬੇਸਿਸ ਤੇ ਮਿਲਦਾ ਸੀਗਾ ਤੇ ਹੁਣ ਇਹ ਡੇ ਬਾਈ ਡੇ, ਮਤਲਬ ਹਰ ਸਾਲ ਹੈ ਜਿਹੜਾ ਵਿਭਾਗ ਹੈ ਪਰਫਾਰਮਾ ਨਵਾਂ ਕਰ ਦਿੰਦਾ ਹੈ। ਨਵਾਂ ਕਰਨ ਦੇ ਨਾਲ ਨਾਲ ਇਹ ਆਫਲਾਈਨ ਹੈ ਜਿਹੜੇ ਟਾਰਗੇਟ ਅਸੀਂ ਕਰ ਰਹੇ ਸੀ ਪਹਿਲਾਂ ਅਚੀਵ, ਉਹ ਕੀ ਆ ਹੁਣ ਆਨਲਾਈਨ ਕਰ ਰਹੇ ਆ। ਤੁਸੀਂ ਦੱਸੋ, ਇੱਕ ਮੁਲਾਜ਼ਮ ਹੈ, ਇੱਕ ਮੁਲਾਜ਼ਮ ਕਿਵੇਂ ਆਨਲਾਈਨ ਦਾ ਕੰਮ ਸਾਰਾ ਕਰ ਸਕਦਾ ਹੈ? ਨਾਲ ਅਸੀਂ ਓਪੀਡੀ ਕਰੀਏ, ਉਹ ਵੀ ਆਪਦੇ ਜਿਹੜਾ ਨੈਟਵਰਕ ਆਪਦੇ ਕੋਲੋਂ ਖਰਚ ਰਹੇ ਆ ਅਸੀਂ। ਗਲੂਕੋਜ਼ ਸਟ੍ਰਿਪਸ ਹੈ ਜਿਹੜੀਆਂ, ਉਹ ਅਸੀਂ ਆਪਦੀ ਜੇਬ ਖਰਚੇ ਤੋਂ ਖਰਚ ਕਰ ਰਹੇ ਆ। ਇਸ ਕਰਕੇ ਸਾਨੂੰ ਜਿਹੜੀ ਇਹ ਕੰਮ ਦੇ ਪਰ- ਕਰਨ ਦੇ ਵਿੱਚ ਦਿੱਕਤਾਂ ਆ ਰਹੀਆਂ, ਸਿਰਫ ਕਿਉਂਕਿ ਉਹਨਾਂ ਵੱਲੋਂ ਸਹੂਲਤਾਂ ਨਹੀਂ ਦਿੱਤੀਆਂ ਗਈਆਂ। ਇਹ ਪੰਦਰਾਂ ਹਜ਼ਾਰ ਜਿਹੜਾ ਡਿਡਕਟ ਹੋਇਆ, ਇਹ ਸਰਕਾਰ ਦੀਆਂ ਨਿਕੰਮੀਆਂ ਜਿਹੜੀਆਂ ਹੈਗੀਆਂ ਨੇ, ਨ- ਨਾਕਾਮਯਾਬੀਆਂ ਹੈਗੀਆਂ ਨੇ, ਉਹਨਾਂ ਕਰਕੇ ਡਿਡਕਟ ਹੋ ਰਿਹਾ ਹੈ।
ਅੱਜ ਜੀ ਪੁਤਲਾ ਫੂਕਿਆ ਗਿਆ। ਜੇ ਇਹ ਨਾ ਸਾਡੀਆਂ ਮੀਟਿੰਗ ਜਿਹੜੀ ਹੈ ਭਗਵੰਤ ਮਾਨ ਵੱਲੋਂ ਸਾਡੇ ਨਾਲ ਨਾ ਕੀਤੀ ਗਈ, ਮਾਨ ਸਰਕਾਰ ਵੱਲੋਂ ਨਾ ਕੀਤੀ ਗਈ, ਮੈਂ ਬੇਨਤੀ ਕਰਦੀ ਹਾਂ ਵੀ ਮਾਨ ਸਰਕਾਰ ਸਾਨੂੰ ਮੀਟਿੰਗ ਦੇਊਗੀ, ਪਰ ਜੇ ਨਾ ਦਿੱਤੀ ਗਈ ਤਾਂ ਸਾਡਾ ਲਗਾਤਾਰ ਸੰਘਰਸ਼ ਜਿਹੜਾ ਉਹ ਚੱਲੂਗਾ।